ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Live Tej Channel, ਮੈਂ ਹਾਂ ਅਜੇ ਪਾਵਾ। ਅੱਜ ਅਸੀਂ ਆਏ ਹਾਂ ludhiana ਦੇ ਹੈਬੋਵਾਲ, ਜਿੱਥੇ ਇੱਕ ਕਾਂਗਰਸੀ ਲੀਡਰ ਨੇ manisha kapoor, ਜਿਹੜੇ ਕਾਫੀ ਸਾਲਾਂ ਤੋਂ ਕਾਂਗਰਸ ਨਾਲ ਜੁੜੇ ਹੋਏ ਨੇ ਤੇ ਹਾਲ ਹੀ ਦੇ ਵਿੱਚ punjab ਮਹਿਲਾ ਕਾਂਗਰਸ ਦੇ ਵਿੱਚ ਕੁਝ ਫੇਰਬਦਲ ਹੁੰਦਾ ਹੈ, ਨਵੇਂ ਅਹੁਦੇ ਮਿਲਦੇ ਨੇ ਤੇ ਜਿਹੜੇ ਪੁਰਾਣੇ ਉਹਨਾਂ ਨੂੰ ਇੰਕਰੀਜ਼ ਕੀਤਾ ਜਾਂਦਾ ਹੈ ਤੇ ਜਿਹੜੇ ਵਾਰਡ ਪ੍ਰਧਾਨ ਰਹੇ ਨੇ ਜਾਂ ਛੋਟੇ ਤਬਕੇ ਦੇ ਸੀਗੇ ਉਹਨਾਂ ਨੂੰ ਇੱਕ ਅੱਛਾ ਲੈਵਲ ਦੇ ਕੇ ਉਹਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਕੀਤੀ ਜਾਂਦੀ ਹੈਗੀ। ਇਸੇ ਲੜੀ ਦੇ ਵਿੱਚ ਮੇਰੇ ਨਾਲ ਮੌਜੂਦ ਨੇ ਗੱਲਬਾਤ ਕਰਨ ਨੂੰ manisha kapoor ਜੀ, ਜਿਹੜੇ ਇੱਕ ਕਾਂਗਰਸ ਦੇ ਵਿੱਚ ਕਾਫੀ ਸਾਲਾਂ ਤੋਂ ਜੁੜੇ ਹੋਏ ਮਹਿਲਾ ਕਾਂਗਰਸ ਨੂੰ ਅੱਗੇ ਲੈ ਕੇ ਗਏ ਨੇ ਤੇ ਹਮੇਸ਼ਾ ਨਾਰੀ ਸ਼ਕਤੀ ਨੂੰ ਹੀ ਪ੍ਰਮੋਟ ਕੀਤਾ ਹੈ। ਮੈਡਮ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਕੀ ਕਹੋਗੇ ਵੀ ਕਾਂਗਰਸ ਵੱਲੋਂ ਇੰਨਾ ਵੱਡਾ ਫੇਰਬਦਲ ਕੀਤਾ ਜਾਂਦਾ, ਮਹਿਲਾ ਕਾਂਗਰਸ ਨੂੰ ਬਹੁਤ ਉੱਚੇ ਲੈਵਲ 'ਤੇ ਲੈ ਕੇ ਜਾਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ ਸਰ, ਮੈਂ ਪਹਿਲਾਂ ਤਾਂ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦੀ ਹਾਂ ਔਰ ਲੁਧਿਆਣੇ ਦੀ ਲੀਡਰਸ਼ਿਪ ਦਾ ਧੰਨਵਾਦ ਕਰਦੀ ਹਾਂ ਔਰ ਸਾਡੇ ਦਿੱਲੀ ਦੇ ਵਿੱਚ ਜਿਹੜੇ ਸਾਡੇ ਰਾਸ਼ਟਰੀ ਅਧਿਅਕਸ਼ਾ ਮੈਮ ਨੈਟਾ ਡਿਸੂਜ਼ਾ ਜੀ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੇ ਕੰਮ ਨੂੰ ਸਰਾਹਿਆ ਔਰ ਸਾਡੇ ਜਿਹੜੇ punjab ਦੇ ਮਹਿਲਾ ਕਾਂਗਰਸ ਦੇ president ਬਣੇ ਆ ਰਾਣੀ ਸੋਢੀ ਜੀ, ਉਹਨਾਂ ਨੇ ਦੇਖਿਆ ਕਿ ਇੱਕ ਮਿਹਨਤੀ ਵਰਕਰ ਹੈ, ਉਹਨਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਔਰ ਉਹਨਾਂ ਨੇ ਮੈਨੂੰ ਇਸ ਸੀਟ ਨੂੰ ਨਵਾਜਿਆ, ludhiana ਮਹਿਲਾ ਕਾਂਗਰਸ ਦੀ president ਬਣਾਇਆ ਔਰ ਮੈਂ ਇੱਕ ਸੇਵਿਕਾ ਬਣ ਕੇ ਕੰਮ ਕਰਾਂਗੀ। ਦੇਖੋ, ਪ੍ਰਧਾਨ ਕਹਿਣਾ ਬਹੁਤ ਵੱਡੀ ਗੱਲ ਹੈ, ਪਰ ਇੱਕ ਸੇਵਾ ਦੇ ਭਾਵ 'ਚ ਕੰਮ ਕਰਨਾ ਮੇਰੀ ਸ਼ੁਰੂ ਤੋਂ ਇਹੀ ਗੱਲ ਰਹੀ ਹੈ, ਰਾਜਨੀਤੀ ਨਹੀਂ ਸੇਵਾ ਨੀਤੀ, ਸੋ ਸੇਵਾ ਨਾਲ ਕੰਮ ਕਰਾਂਗੇ ਅਸੀਂ।
ਤੁਹਾਨੂੰ ਲੱਗਦਾ ਹੈ ਵੀ ਜਿਹੜਾ ਕੋਈ ਵੀ ਪਾਰਟੀ ਹੈਗੀ ਹੈ, ਹਰੇਕ ਪਾਰਟੀ ਦੇ ਵਿੱਚ ਮਹਿਲਾ ਵਿੰਗ ਜਿਹੜਾ ਹੈਗਾ ਕਿਤੇ ਨਾ ਕਿਤੇ ਕਮਜ਼ੋਰ ਹੈਗਾ, ਉਹਨਾਂ ਨੂੰ ਅੱਗੇ ਨਹੀਂ ਲੈ ਕੇ ਆਇਆ ਜਾਂਦਾ, ਲੇਕਿਨ ਕਾਂਗਰਸ ਦੇ ਵਿੱਚ ਹਮੇਸ਼ਾ ਮਹਿਲਾਵਾਂ ਨੂੰ ਅੱਗੇ ਲੈ ਕੇ ਆਇਆ ਜਾਂਦਾ ਔਰ ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਰ, ਮੈਂ ਤਾਂ ਬੜੀ ਖੁਸ਼ਨਸੀਬ ਹਾਂ ਕਿ ਮੈਂ ਕਾਂਗਰਸ ਪਰਿਵਾਰ 'ਚ ਪੈਦਾ ਹੋਈ ਔਰ ਕਾਂਗਰਸ ਮੇਰੀ ਰਗਾਂ ਦੇ ਵਿੱਚ ਹੈ ਔਰ ਮੈਨੂੰ ਕਾਂਗਰਸ ਨੇ ਹੀ ਉੱਚਾ ਅਹੁਦਾ ਦਿੱਤਾ, ਅੱਜ ਜੋ ਮੈਨੂੰ ਮਾਣ ਬਖਸ਼ਿਆ ਹੈ। ਔਰ ਇੱਕ congress party ਇੱਕ ਇੱਦਾਂ ਦੀ ਪਾਰਟੀ ਹੈ ਜਿਨ੍ਹਾਂ ਨੇ ਮਹਿਲਾਵਾਂ ਨੂੰ ਮਜ਼ਬੂਤ ਕੀਤਾ। ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ। ਅਗਰ ਆਈਦਰ then ਦੂਸਰੀ ਪਾਰਟੀਜ਼ ਨੂੰ ਦੇਖਿਆ ਜਾਵੇ ਤਾਂ ਕੰਪੈਰੀਜ਼ਨ ਕੀਤਾ ਜਾਵੇ ਤਾਂ ਮੈਨੂੰ ਲੱਗਦਾ ਕਿ ਮਹਿਲਾਵਾਂ ਨੂੰ ਆਉਣ ਹੀ ਨਹੀਂ ਦਿੰਦੇ ਅੱਗੇ। ਔਰ ਅੱਜ ਇੱਕ ਮਿਹਨਤੀ ਵਰਕਰ ਨੂੰ, ਮੈਂ ਤਾਂ ਵਰਕਰ ਹੀ ਕਹੂੰਗੀ, ਹਜੇ ਵੀ ਵਰਕਰ ਹੀ ਕਵਾਂਗੀ ਔਰ ਵਰਕਰ ਬਣ ਕੇ ਹੀ ਕੰਮ ਕਰਾਂਗੀ। ਔਰ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖੋਗੇ ਮਹਿਲਾ ਕਾਂਗਰਸ ਲੀਨਾ ਮੈਮ ਨੇ ਬੜੀ ਖੂਬਸੂਰਤੀ ਨਾਲ ਸਜਾਈ ਹੈ, ਮੈਂ ਜ਼ਰੂਰ ਉਹਨਾਂ ਦਾ ਧੰਨਵਾਦ ਕਰੂੰਗੀ ਔਰ ਮੈਂ ਇਹ ਵੀ ਆਸ਼ਵਾਸਨ ਦੇਵਾਂਗੀ ਉਸੇ ਖੂਬਸੂਰਤੀ ਦੇ ਨਾਲ ਉਹਦੇ ਵਿੱਚ ਹੋਰ ਅਸੀਂ ਮਹਿਲਾਵਾਂ ਨੂੰ ਮਜ਼ਬੂਤ ਕਰਕੇ ਉਹਨਾਂ ਨੂੰ ਹੋਰ ਅੱਗੇ ਲੈ ਕੇ ਆਵਾਂਗੇ।
ਕਾਫੀ ਸਮੇਂ ਤੋਂ ਜਿਹੜੀ ਮਹਿਲਾ ਵਰਕਰ ਹੈ ਉਹਨਾਂ ਦੇ ਵਿੱਚ ਇੱਕ ਚਿਹਰਾ ਹਮੇਸ਼ਾ ਹੀ ਦਿਖਦਾ ਸੀ ਸਾਰਿਆਂ ਨੂੰ ਵੀ ਇਹਨਾਂ ਨੂੰ ਅੱਗੇ ਲੈ ਕੇ ਆਇਆ ਜਾਵੇ, ਅੱਗੇ ਲੈ ਕੇ। ਅੱਜ ਤੁਹਾਨੂੰ ਉਹ ਪਦਵੀ ਮਿਲ ਚੁੱਕੀ ਹੈ, ਲੁਧਿਆਣਾ ਦੇ ਵਿੱਚ ਤੁਹਾਨੂੰ ਇੱਕ ਜ਼ਿਲ੍ਹੇ ਦੀ ਪ੍ਰਧਾਨਗੀ ਮਿਲੀ ਹੈ, ਇੱਕ ਡਬਲ ਜ਼ਿੰਮੇਵਾਰੀ ਤੁਹਾਡੇ ਸਿਰ 'ਤੇ ਆ ਗਈ ਹੈ, ਸੰਜੋ ਕੇ ਰੱਖਣ ਦੀ ਜਿਹੜੀ ਟੀਮ ਹੈ ਟੁੱਟੇ ਨਾ, ਹੋਰ ਜੁੜੇ, ਹੋਰ ਇੰਕਰੀਜ਼ ਹੋਵੇ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕੋਸ਼ਿਸ਼ ਪੂਰੀ ਕਰਾਂਗੀ ਕਿ ਜਿੱਥੇ ਕੋਈ ਸਾਡੇ ਨਾਲ ਟੁੱਟਿਆ ਹੈ, ਅਸੀਂ ਉਹਨਾਂ ਨੂੰ ਜੋੜਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਸਾਰਿਆਂ ਦੇ ਇੱਕ ਆਪਣਾ ਸੋਚ ਵਿਚਾਰ ਹੁੰਦੀ ਹੈ, ਕਹਿੰਦੇ ਕਿਸੇ ਦੀ ਵਿਚਾਰਧਾਰਾ ਆਪਾਂ ਤੇ ਚੇਂਜ ਨਹੀਂ ਕਰ ਸਕਦੇ। ਬਟ ਕਹਿੰਦੇ ਆ ਨਾ, ਮੈਂ ਜਿਹੜੀ ਮੈਮ ਨੇ ਲੜੀ ਬਣਾਈ ਹੈ ਮਾਲਾ ਦੀ, ਉਹਨੂੰ ਹੋਰ ਵਧਾਵਾਂਗੇ, ਮਹਿਲਾਵਾਂ ਨੂੰ ਸਸ਼ਕਤ ਕਰਾਂਗੇ, ਕਾਂਗਰਸ ਪਰਿਵਾਰ 'ਚ ਲੈ ਕੇ ਆਵਾਂਗੇ। ਜੇ ਕਿਸੇ ਦੇ ਮਨ ਦੇ ਵਿੱਚ ਕੋਈ ਗਿਲਾ ਸ਼ਿਕਵਾ ਹੈ, ਉਹਨੂੰ ਕੋਸ਼ਿਸ਼ ਕਰਾਂਗੇ ਦੂਰ ਕਰਨ ਦੀ। ਔਰ ਕਹਿੰਦੇ ਨਾ, ਇੱਕ ਚੀਜ਼ ਇੰਨੀ ਕੁ ਬਣੀ ਹੁੰਦੀ ਹੈ, ਸਾਡੀ ਕੋਸ਼ਿਸ਼ ਹੈ, ਮੇਰੀ ਕੋਸ਼ਿਸ਼ ਰਹੂਗੀ ਕਿ ਅਸੀਂ ਉਹਨੂੰ ਵਾਈਡ ਹੋਰ ਵਧੀਆ ਲੈਵਲ 'ਤੇ ਕਰੀਏ, ਕਿਉਂਕਿ ਮੈਨੂੰ ਲੱਗਦਾ ਸੀਗਾ ਕਿ ਸੁਵਿਧਾਵਾਂ ਜਿਹੜੀਆਂ ਕਿਤੇ ਨਾ ਕਿਤੇ ਲੇਡੀਜ਼ ਨੂੰ ਘੱਟ ਪਹੁੰਚਦੀਆਂ, ਉਹਨਾਂ ਨੂੰ ਕਈ ਵਾਰ ਪਤਾ ਨਹੀਂ ਹੁੰਦਾ। ਹਰ ਦੇ ਕੋਲ ਅੱਜ ਕੱਲ੍ਹ ਦੇਖੋ, ਹਰ ਦੇ ਕੋਲ WhatsApp ਵੀ ਹੈ, Facebook ਵੀ ਚਲਾਉਂਦੇ ਆ, ਬਟ ਕਈ ਮਹਿਲਾਵਾਂ ਸਾਡੀਆਂ ਇੱਦਾਂ ਦੀਆਂ ਵੀ ਹੈ ਜਿਹੜੀ ਸੋਸ਼ਲ ਮੀਡੀਆ 'ਤੇ ਨਹੀਂ ਕਰ ਪਾਉਂਦੀਆਂ। ਅਸੀਂ ਉਹਨਾਂ ਨੂੰ ਸਿਖਾਵਾਂਗੇ, ਇੱਕ ਆਪਣੀ ਸੋਸ਼ਲ ਮੀਡੀਆ ਦੀ ਟੀਮ ਰੱਖਾਂਗੇ ਜਿਹੜੀ ਲੇਡੀਜ਼ ਨੂੰ ਸਮਝਾਏਗੀ ਉਹਨੂੰ ਆਪਰੇਟ ਕਿਵੇਂ ਕਰਨਾ। ਕਈ ਵਾਰ ਕੀ ਹੁੰਦਾ ਸਾਨੂੰ, ਸਾਡੇ ਕੋਲ ਚੀਜ਼ ਤਾਂ ਹੁੰਦੀ ਹੈ, ਸਾਨੂੰ ਕਰਨਾ ਨਹੀਂ ਆਉਂਦਾ, ਔਰ ਉਹੋ ਜਿਹੀਆਂ ਔਰਤਾਂ ਨੂੰ ਵੀ ਸਿਖਾਵਾਂਗੇ ਤਾਂ ਕਿ ਉਹ ਹੋਰ ਮਹਿਲਾ ਕਾਂਗਰਸ ਨੂੰ ਮਜ਼ਬੂਤ ਕਰਨ ਔਰ 2022 ਦੇ ਵਿੱਚ ਇਲੈਕਸ਼ਨ ਅਸੀਂ ਜੇਤੂ ਰਹੀਏ।
ਗੱਲ ਇਲੈਕਸ਼ਨ ਤੇ ਕਰੀਏ, ਤੁਹਾਡੇ ਹਲਕੇ ਦੇ ਵਿੱਚੋਂ ਰਕੇਸ਼ ਪਾਂਡੇ ਜਿਹੜੇ ਹਮੇਸ਼ਾ 6 ਵਾਰੀ ਜਿੱਤਦੇ ਆਏ ਨੇ ਐਜ਼ ਅ MLA, ਤੁਸੀਂ ਉਹਨਾਂ ਨੂੰ ਸਪੋਰਟ ਕਰੋਗੇ ਔਰ punjab ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਤੁਹਾਨੂੰ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਤੁਹਾਨੂੰ ਕੰਮ ਕਰਨਾ ਪੈਣਾ ਹੈ, ਡਬਲ ਤੋਂ ਲੈ ਕੇ ਟ੍ਰਿਪਲ ਚੌਗੁਣਾ ਕੰਮ ਹੋ ਜਾਏਗਾ। ਕਿਸ ਤਰ੍ਹਾਂ ਤੁਸੀਂ ਇਸ ਚੀਜ਼ ਨੂੰ ਨਿਭਾ ਪਾਓਗੇ?
congress party ਨੇ ਜੋ ਅਹੁਦਾ ਦਿੱਤਾ ਹੈ, ਪਹਿਲਾਂ ਤਾਂ ਇਸ ਅਹੁਦੇ ਦਾ ਮਾਣ ਮੈਂ ਪੂਰਾ ਰੱਖਾਂਗੀ, ਕਿਉਂਕਿ ਇੱਕ ਵਿਸ਼ਵਾਸ ਨਾਲ ਉਹਨਾਂ ਨੇ ਮੈਨੂੰ ਇਸ ਅਹੁਦੇ 'ਤੇ ਬਿਠਾਇਆ। ਮੈਂ ਪਹਿਲਾਂ ਵੀ ਜਦੋਂ ਮੈਂ ਬਲਾਕ president ਸੀ, ਉਦੋਂ ਵੀ ਬੂਥ ਜਿਤਾਏ ਨੇ, ਹੁਣ ਵੀ ਜਿਤਾਵਾਂਗੇ, ਔਰ ਇੱਕ ਤਰੀਕੇ ਦੇ ਨਾਲ, ਯੋਜਨਾਬੱਧ ਤਰੀਕੇ ਦੇ ਨਾਲ, ਇੱਕ ਟਾਈਮ ਟੇਬਲ ਫਿਕਸ ਕਰਕੇ ਕਿ ਅਸੀਂ ਦੋ ਦੋ ਦਿਨ ਹਰ ਏਰੀਏ ਦੇ ਵਿੱਚ ਜਾ ਕੇ, ਕਿਉਂਕਿ ਟਾਈਮ ਬਹੁਤ ਘੱਟ ਹੈ, ਮੈਨੂੰ ਵੀ ਟਾਈਮ ਘੱਟ ਮਿਲਿਆ, ਪਰ ਮੈਂ ਹਰ ਏਰੀਏ ਦੇ ਵਿੱਚ ਜਾ ਕੇ ਇੱਕ ਆਪਣਾ ਸੋਸ਼ਲ ਮੀਡੀਆ ਦਾ WhatsApp group ਬਣਾਵਾਂਗੇ, ਔਰ ਜਿਹੜੀਆਂ ਲੇਡੀਜ਼ ਜਿਹੜੀਆਂ ਸਾਡੀਆਂ ਕਾਉਂਸਲਰਸ ਬਣੀਆਂ ਨੇ, ਉਹਨਾਂ ਦੇ ਨਾਲ ਜਾ ਕੇ ਮੇਰੀ ਕੋਸ਼ਿਸ਼ ਪੂਰੀ ਰਹੂਗੀ ਕਿ ਇੱਕ ਯੋਜਨਾਬੱਧ ਤਰੀਕੇ ਦੇ ਨਾਲ, ਚਾਹੇ ਉਹ ਮੇਰਾ ਏਰੀਆ, ਚਾਹੇ ਉਹ ਬਾਕੀ ਏਰੀਏ ਨੇ, ਕਿਉਂਕਿ ਮਿਨਿਸਟਰ ਸਾਹਿਬ ਦਾ ਏਰੀਆ ਹੈ, ਆਪਣੇ ਸੰਜੇ ਭਾਜੀ ਦਾ ਏਰੀਆ ਹੈ, ਸੰਜੇ ਸਰ ਦਾ, ਡਾਵਰ ਸਾਹਿਬ ਦਾ, ਕੜਵਲ ਭਾਜੀ ਦਾ, ਆਪਣਾ ਮੇਰੇ ਖੁਦ ਦੇ ਵਿਧਾਇਕ ਜਿਹੜੇ ਰਕੇਸ਼ ਪਾਂਡੇ ਜੀ ਨੇ, ਔਰ ਮੇਰੀ ਬੜੀ ਵੱਡੀ ਡਿਊਟੀ ਬਣਦੀ ਹੈ ਹਲਕਾ west, east, north, south, central, Karwal ਭਾਜੀ ਦਾ ਏਰੀਆ, ਹਲਕਾ ਆਤਮ ਨਗਰ ਸਾਊਥ, ਮਤਲਬ ਮੈਂ ਜਿੱਥੇ ਮੇਰੀ ਡਿਊਟੀ ਲੱਗੂਗੀ, ਡਿਊਟੀ ਕੀ ਲਗਾਉਣੀ ਹੈ, ਮੇਰੀ ਕੋਸ਼ਿਸ਼ ਹੈ ਮੈਂ ਖੁਦ ਕੰਮ ਕਰਾਂਗੀ ਔਰ ਇੱਕ ਇੱਕ ਘਰ ਦੇ ਵਿੱਚੋਂ ਅਸੀਂ ਵੋਟ ਖਿੱਚ ਕੇ ਲੈ ਕੇ ਆਵਾਂਗੇ।
ਇਨਫੈਕਟ ਮੰਨ ਲਓ punjab ਦੇ ਵਿੱਚ ਕਾਂਗਰਸ ਰਿਪੀਟ ਹੁੰਦੀ ਹੈ ਤੇ ਤੁਸੀਂ ਸੀਐਮ ਚਿਹਰਾ ਕਿਹਨੂੰ ਪਸੰਦ ਕਰੋਗੇ?
ਜੋ congress party ਸਾਨੂੰ ਸੀਐਮ ਦੇਗੀ।
ਲੇਕਿਨ ਜਿਹੜੇ ਆਮ ਜਨਤਾ ਹੈਗੀ, ਆਮ ਜਨਤਾ ਦੀ ਜਿਹੜੀ ਚਾਹਤ ਹੈਗੀ ਇਸ ਟਾਈਮ ਦੇ ਵਿੱਚ, ਅਸੀਂ ਗਰਾਊਂਡ ਲੈਵਲ ਦੇ ਉੱਤੇ ਕਾਫੀ ਕੁਝ ਦੇਖਿਆ ਹੈਗਾ, ਉਹਨਾਂ ਦੀ ਚਾਹਤ ਆ ਚੰਨੀ ਸਾਹਿਬ ਹੀ ਮੁੱਖ ਮੰਤਰੀ ਬਣਨ।
ਜੋ ਸਾਨੂੰ congress party ਦੇਗੀ, ਸਾਨੂੰ ਜੋ ਦੇਣਾ ਚਾਹੀਦਾ ਉਹਨਾਂ ਨੂੰ, ਅਸੀਂ ਉਹਨੂੰ। ਮੇਰੇ ਲਈ ਦੇਖੋ, ਤੁਸੀਂ ਜਦੋਂ ਵੀ ਮੈਨੂੰ ਦੇਖਿਆ, ਮੈਂ ਇੱਕ ਪਾਰਟੀ ਲਈ ਵਰਕਰ ਬਣ ਕੇ ਕੰਮ ਕੀਤਾ, ਤਾਂ ਅਗਰ ਮੈਂ ਵਰਕਰ ਬਣ ਕੇ ਕੰਮ ਕੀਤਾ ਸੀ ਤਾਂ ਅੱਜ ਮੈਂ ਇਸ ਜਗ੍ਹਾ 'ਤੇ ਹਾਂ। ਔਰ ਜੋ ਬੰਦਾ ਜੋ ਲੋਕ ਪਸੰਦ ਕਰਦੇ ਆ, ਉਹ ਅੱਗੇ ਜ਼ਰੂਰ ਆਉਂਦਾ। ਕਿਸੇ ਦੇਖੋ, ਮੌਕਾ ਜਿਹਨੂੰ ਵੀ ਦਿੱਤਾ ਜਾਏਗਾ, ਜੋ ਉਸ ਟਾਈਮ ਮਿਲੇਗਾ, ਹਰ ਇਨਸਾਨ ਚਾਹੁੰਦਾ ਕਿ ਮੈਂ ਆਪਣਾ 100% ਦੇਵਾਂ। ਦੇਖੋ, ਮਜ਼ਾਕ ਬਣਾਉਣ ਵਾਲੇ ਬਹੁਤ ਕੁਝ ਬਣਾਉਂਦੇ ਨੇ, ਉਹਨਾਂ ਦੇ ਮਜ਼ਾਕ ਨੂੰ ਰੋਕਿਆ ਨਹੀਂ ਜਾ ਸਕਦਾ, ਪਰ ਤੁਸੀਂ ਸਮਝ ਸਕਦੇ ਹੋ ਕਿ ਥੋੜ੍ਹੇ ਟਾਈਮ ਦੇ ਵਿੱਚ ਚਰਨਜੀਤ ਸਿੰਘ ਚੰਨੀ ਜੀ ਨੇ ਬਹੁਤ ਅੱਛਾ ਕੰਮ ਕੀਤਾ, ਸਰਾਹਨੀय ਕੰਮ ਕੀਤਾ ਔਰ ਇੱਕ ਜ਼ਰੂਰਤਮੰਦ ਵਰਗ ਲਈ ਕੰਮ ਕੀਤਾ। ਕਹਿੰਦੇ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰਨਾ ਬਹੁਤ ਮੁਸ਼ਕਿਲ ਹੈ ਔਰ ਥੋੜ੍ਹੇ ਟਾਈਮ ਦੇ ਵਿੱਚ ਉਹਨਾਂ ਨੇ ਘਰ ਕੀਤਾ। ਔਰ ਜੋ ਸਾਨੂੰ ਸਾਡੀ ਹਾਈ ਕਮਾਂਡ ਚਿਹਰਾ ਦੇਗੀ ਔਰ ਹਮੇਸ਼ਾ ਅਸੀਂ ਉਹਦੀ ਸਪੋਰਟ ਕਰਾਂਗੇ ਔਰ ਸਾਡੇ ਸਾਹਮਣੇ ਉਹ ਆਏਗਾ ਵੀ ਜਲਦੀ।
ਤੁਹਾਨੂੰ ਨਹੀਂ ਲੱਗਦਾ ਕਾਂਗਰਸ ਦੇ ਨਾਲ ਕੈਪਟਨ ਸਾਹਿਬ ਕਾਫੀ ਲੰਬੇ ਸਮੇਂ ਤੋਂ ਜੁੜੇ ਹੋਏ ਸੀ ਔਰ ਇੱਕ ਮੁੱਖ ਮੰਤਰੀ ਦੀ ਪਦਵੀ ਦੇ ਉੱਤੇ ਸੀਗੇ, ਅਚਾਨਕ ਉਹਨਾਂ ਨੇ ਸੀਟ ਛੱਡ ਕੇ ਕਾਂਗਰਸ ਨੂੰ ਕਿਤੇ ਨਾ ਕਿਤੇ ਧੋਖਾ ਦਿੱਤਾ ਹੈ?
ਸਰ ਦੇਖੋ, ਮੈਂ ਤੁਹਾਨੂੰ ਕਿਹਾ ਨਾ, ਇਹ ਵਿਚਾਰਧਾਰਾ ਦੀ ਲੜਾਈ ਹੈ। ਹਰ ਇਨਸਾਨ ਦੀ ਇੱਕ ਆਪਣੀ ਵਿਚਾਰਧਾਰਾ ਹੈ ਔਰ ਜਦੋਂ ਅਗਲੇ ਨੂੰ ਲੱਗਦਾ ਕਿ ਮੈਨੂੰ ਇਸ ਜਗ੍ਹਾ 'ਤੇ ਆਹ ਚੀਜ਼ ਨਹੀਂ ਮਿਲੀ, ਅਗਲਾ ਅੱਗੇ ਜ਼ਰੂਰ ਜਾਂਦਾ। ਸੋ ਇੱਕ ਵਿਚਾਰਧਾਰਾ ਦੀ ਲੜਾਈ ਹੈ, ਅਗਰ ਉਹ ਗਏ ਨੇ, ਉਹਨਾਂ ਦੀ ਆਪਣੀ ਸੋਚ ਹੈ।
ਲੇਕਿਨ ਫਿਰ ਵੀ ਉਹਨਾਂ ਦਾ ਇੱਕ ਚਿਹਰਾ ਤਾਂ ਸਾਫ਼ ਹੋ ਗਿਆ ਨਾ ਵੀ ਉਹ ਬੀਜੇਪੀ ਮਾਈਂਡਡ ਹੀ ਸੀਗੇ ਤੇ ਅੱਜ ਬੀਜੇਪੀ ਨਾਲ ਉਹਨਾਂ ਨੇ ਆਪਣੀ ਜਿਹੜੀ ਨਵੀਂ ਪਾਰਟੀ ਬਣਾ ਕੇ ਬੀਜੇਪੀ ਨਾਲ ਜੁਆਇੰਟ ਵੈਂਚਰ ਕਰਤਾ।
ਸਰ ਦੇਖੋ, ਮੇਰੀ ਗੱਲ ਸੁਣੋ, ਇਹ ਨਾ ਪੋਲੀਟਿਕਸ ਹੈ ਤੇ ਤੁਸੀਂ ਵੀ ਸਮਝਦੇ ਹੋ, ਇਹਨੂੰ ਹੀ ਰਾਜਨੀਤੀ ਕਿਹਾ ਜਾਂਦਾ ਹੈ। ਤੇ ਫਿਰ ਰਾਜਨੀਤੀ ਦਾ ਮਕਸਦ ਕੀ ਹੋ ਸਕਦਾ? ਹਰ ਇਨਸਾਨ ਚਾਹੁੰਦਾ ਕਿ ਆਹ ਚੀਜ਼ ਨਹੀਂ ਹੋਈ, ਮੇਰੀ ਗੱਲ ਨਹੀਂ ਮੰਨੀ ਗਈ, ਤਾਂ ਮੈਂ ਉੱਧਰ ਚਲਾ ਜਾਵਾਂਗਾ। ਮੇਰੇ ਨਾਲ ਵੀ ਬਹੁਤ ਕੁਝ ਹੋਇਆ, ਮੈਨੂੰ ਕਾਉਂਸਲਰ ਦੀ ਟਿਕਟ ਨਹੀਂ ਮਿਲੀ, ਮੈਂ ਵੀ ਬੜੇ, ਪਰ ਅਸੀਂ ਪਾਰਟੀ ਨਹੀਂ ਬਦਲੀ, ਕਿਉਂਕਿ ਦੇਖੋ, ਪਾਰਟੀ ਇੱਕ ਰੂਟ ਲੈਵਲ ਦੀ ਪਾਰਟੀ ਹੈ। ਮੈਨੂੰ ਤੁਸੀਂ ਦੱਸੋ, ਕਦੀ ਸਾਡੀ ਪਾਰਟੀ ਨੇ ਹਰ ਧਰਮ ਦਾ ਆਦਰ ਕੀਤਾ ਹੈ, ਹਰ ਧਰਮ। ਮੈਂ ਖੁਦ ਹਿੰਦੂ ਹਾਂ, ਪਰ ਮੈਂ ਇਹ ਗੱਲ ਕਹਿੰਦੀ ਹਾਂ, ਜਦੋਂ ਇੱਕ ਬਲੱਡ ਦੀ ਜ਼ਰੂਰਤ ਹੁੰਦੀ ਹੈ ਕਿ ਉਹਦੇ ਉੱਤੇ ਹਿੰਦੂ ਲਿਖਿਆ ਹੁੰਦਾ, ਸਿਰਫ ਗਰੁੱਪ ਲਿਖਿਆ ਹੁੰਦਾ? ਅਤੇ ਜਦ ਆਪਣਾ ਅਸੀਂ ਖੂਨ ਸਾਡਾ ਸਾਰਿਆਂ ਨੂੰ ਚੜ੍ਹਦਾ ਹੈ, ਤਾਂ ਫਿਰ ਅਸੀਂ ਜਾਤ ਪਾਤ ਦੇ ਵਿੱਚ ਕਿਉਂ ਆ? ਸੋ ਬੀਜੇਪੀ 'ਚ ਗਏ ਨੇ, ਉਹਨਾਂ ਦੀ ਆਪਣੀ ਸੋਚ ਹੈ।
ਪਾਰਟੀਬਾਜੀ ਤੋਂ ਜੇ ਅਲੱਗ ਆਪਾਂ ਗੱਲ ਕਰੀਏ, ਨਾਰੀ ਸ਼ਕਤੀ ਨੂੰ ਪ੍ਰਮੋਟ ਕਰਨ ਵਾਸਤੇ ਤੁਸੀਂ ਇਸ ਤਰ੍ਹਾਂ ਦਾ ਕਿਹੜਾ ਮੈਸੇਜ ਦਿਓਗੇ ਜਿਹੜਾ ਕਿ ਜਿਹੜੀ ਕੋਈ ਮਹਿਲਾ ਤੁਹਾਨੂੰ ਸੁਣ ਰਹੀ ਹੈਗੀ ਹੈ, ਉਹ ਮਹਿਲਾ ਉਸ ਚੀਜ਼ ਨੂੰ ਅਡੋਪਟ ਕਰੇ?
ਮੈਂ ਤਾਂ ਇੱਕੋ ਹੀ ਗੱਲ ਕਵਾਂਗੀ, ਪਰਿਵਾਰ ਸਭ ਤੋਂ ਵੱਡਾ ਹੁੰਦਾ। ਉਹੀ ਮਹਿਲਾ ਬਹੁਤ ਵਧੀਆ ਹੈ ਜੋ ਆਪਣੇ ਪਰਿਵਾਰ ਦੇ ਨਾਲ ਚੱਲਦੀ ਹੈ, ਪਰਿਵਾਰ ਨੂੰ ਲੈ ਕੇ ਚੱਲਦੀ ਹੈ। ਔਰ ਅਗਰ ਕਿਸੇ ਵੀ ਮੈਂ ਮਨੀਸ਼ਾ ਗੁਲਾਟੀ ਜੀ ਨੂੰ ਵੀ ਸੁਣਦੀ ਹਾਂ, ਉਹਨਾਂ ਨੂੰ ਵੀ ਵਰਕ ਕਰਦਾ ਦੇਖਦੀ ਹਾਂ। ਮੈਂ ਚਾਹੂੰਗੀ ਕਿ ਅਸੀਂ ਲੁਧਿਆਣੇ ਦੇ ਵਿੱਚ ਵੀ ਇੱਕ ਐਗਜ਼ਾਮਪਲ ਸੈੱਟ ਕਰੀਏ।
ਦੇਖੋ, ਮੈਂ ਪਹਿਲਾਂ ਵੀ ਕਿਹਾ ਸੀ, ਪ੍ਰਧਾਨ ਬਣ ਕੇ ਕੰਮ ਨਹੀਂ ਕਰਾਂਗੀ, ਮੈਂ ਸੇਵਿਕਾ ਬਣ ਕੇ ਕੰਮ ਕਰਾਂਗੀ, ਸੇਵਾ ਵਾਲਾ ਕੰਮ ਕਰਾਂਗੀ। ਮੇਰੀ ਸਿਸਟਰਸ, ਮੇਰੀਆਂ ਭੈਣਾਂ ਨੂੰ ਕਿਸੇ ਜਗ੍ਹਾ ਦਿੱਕਤ ਹੋਊਗੀ, ਮੈਂ ਉਹਨਾਂ ਦੇ ਨਾਲ ਖੜ੍ਹੀ ਹਾਂ। ਪਰ ਇੱਕ ਚੀਜ਼ ਤੁਹਾਡੇ ਮੀਡੀਆ ਦੇ ਰਾਹੀਂ ਮੈਸੇਜ ਦੇਵਾਂਗੀ ਕਿ ਮਹਿਲਾਵਾਂ ਨੂੰ ਜਦੋਂ ਪਤਾ ਲੱਗਦਾ ਨਾ ਕਿ ਸਾਡੇ ਨਾਲ ਇਸ ਤਰ੍ਹਾਂ ਹੈ ਜਾਂ ਕੁਛ ਹੈ, ਉਹ ਕਦੀ ਨਾ ਕਦੀ ਕਿਸੇ ਚੀਜ਼ ਦਾ ਮਿਸਯੂਜ਼ ਵੀ ਹੋ ਜਾਂਦਾ। ਸਾਡੇ ਭਰਾ ਜਿਹੜੇ ਨੇ ਕਈ ਡਰ ਜਾਂਦੇ ਨੇ। ਮੈਂ ਇਹੀ ਗੱਲ ਕਵਾਂਗੀ, ਜਿੱਥੇ ਜਸਟਿਸ ਹੋਏਗਾ, ਚਾਹੇ ਉਹ ਜੈਂਟਸ ਨੇ ਚਾਹੇ ਉਹ ਲੇਡੀਜ਼ ਨੇ, ਅਸੀਂ ਉਹਨਾਂ ਨੂੰ ਪੂਰੀ ਸਪੋਰਟ ਕਰਾਂਗੇ। ਔਰ ਮਹਿਲਾ ਨੂੰ ਇੱਕੋ ਹੀ ਗੱਲ ਕਵਾਂਗੀ, ਆਪਣੇ ਹੱਕਾਂ ਨੂੰ ਪਹਿਚਾਨੋ, ਆਪਣੇ ਹੱਕ ਦੀ ਆਵਾਜ਼ ਉਠਾਓ। ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਛੱਤ ਦੇ ਨੀਚੇ ਬੈਠ ਕੇ ਕੰਮ ਕਰ ਸਕਦੇ ਹੋ, ਤੁਸੀਂ ਬਾਹਰ ਨਹੀਂ ਨਿਕਲ ਸਕਦੇ। ਤੁਸੀਂ ਬਾਹਰ ਨਿਕਲੋ, ਕਹਿੰਦੇ ਦੁਨੀਆ ਬਹੁਤ ਖੂਬਸੂਰਤ ਹੈ।
Punjab ਦੇ ਵਿੱਚ ਇੱਕ ਪਹਿਲਾਂ ਮਨੀਸ਼ਾ ਜਿਹੜੀ ਗੁਲਾਟੀ ਜੀ ਨੇ, ਉਹਨਾਂ ਨੇ punjab ਨੂੰ ਕਿਤੇ ਨਾ ਕਿਤੇ ਜਿਹੜੀ ਮਹਿਲਾ ਨੂੰ ਅੱਛਾ ਇੱਕ ਗੱਲਬਾਤ ਕਰਕੇ, ਚਾਹੇ ਲਾਈਵ ਹੋ ਕੇ ਚਾਹੇ ਕੁਝ ਕਰਕੇ, ਬਹੁਤ ਅੱਛਾ ਉਹਨਾਂ ਨੇ ਇੱਕ ਤਾਕਤ ਭਰੀ ਆ ਮਹਿਲਾ ਦੇ ਵਿੱਚ। ਔਰ ਦੂਸਰੀ ludhiana ਦੇ ਵਿੱਚ ਮਨੀਸ਼ਾ ਹੈਗੇ ਆ, ਤੇ ਤੁਸੀਂ ਕਿਸ ਤਰ੍ਹਾਂ ਦੀ ਤਾਕਤ ਮਹਿਲਾਵਾਂ ਨੂੰ ਦਿਓਗੇ?
ਮੈਂ ਬਿਲਕੁਲ ਉਹਨਾਂ ਦੇ ਲਈ ਖੜ੍ਹੀ ਹਾਂ। ਮੇਰਾ 24 ਆਵਰਸ ਫੋਨ ਔਨ ਹੈ। ਜਦੋਂ ਲੱਗਦਾ ਕਿ ਉਹਨਾਂ ਦੇ ਨਾਲ ਕਿਤੇ ਧੱਕਾ ਹੋ ਰਿਹਾ, ਮੈਂ ਉਹਨਾਂ ਦੇ ਨਾਲ ਖੜ੍ਹੀ ਹਾਂ। ਔਰ ਜਿੱਥੇ ਮੈਨੂੰ ਆਵਾਜ਼ ਉਠਾਉਣੀ ਪਊਗੀ, ਮੈਂ ਜਿੱਥੇ ਮਹਿਲਾਵਾਂ ਦੇ ਲਈ ਆਵਾਜ਼ ਉਠਾਉਣੀ ਪਊਗੀ, ਮੈਂ ਉਹਨਾਂ ਦੇ ਨਾਲ ਹਮੇਸ਼ਾ ਖੜ੍ਹਾਂਗੀ। ਖੜ੍ਹੀ ਸੀ ਪਹਿਲਾਂ ਵੀ, ਤੁਸੀਂ ਦੇਖਿਆ ਕਿ ਮੈਂ ਖੜ੍ਹਦੀ ਸੀ, ਹੁਣ ਵੀ ਖੜੂੰਗੀ ਔਰ ਹਮੇਸ਼ਾ ਖੜ੍ਹਦੀ ਰਵਾਂਗੀ।
ਸ਼ੁਕਰੀਆ ਤੁਹਾਡਾ ਸਾਡੇ ਚੈਨਲ ਨਾਲ ਗੱਲਬਾਤ ਕਰਨ। ਤੇ ਇਹ ਸੀਗੇ manisha kapoor ਜੀ, ਜਿਨ੍ਹਾਂ ਨੂੰ ਹਾਲ ਹੀ ਦੇ ਵਿੱਚ ludhiana ਦੇ ਵਿੱਚ ਜ਼ਿਲ੍ਹਾ ਪ੍ਰਧਾਨਗੀ ਮਿਲੀ ਹੈ ਮਹਿਲਾ ਕਾਂਗਰਸ ਦੇ ਵਿੱਚ। ਸਾਡੇ ਵੱਲੋਂ ਇਹਨਾਂ ਨੂੰ ਸ਼ੁਭਕਾਮਨਾਵਾਂ ਨੇ ਤੇ ਅੱਗੇ ਮਹਿਲਾ ਸ਼ਕਤੀ ਨੂੰ ਪ੍ਰਮੋਟ ਕਰਦੇ ਰਹਿਣ ਤੇ ਮਹਿਲਾ ਨੂੰ ਅੱਗੇ ਵਧਾਉਂਦੇ ਰਹਿਣ।